ਇਸ ਵੇਲੇ ਆਪਾਂ ਸੁਜਾਨਪੁਰ ਦੇ ਸ਼ਹਿਰ ਛੰਨੀ ਪਿੰਡ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਜ਼ਿਲ੍ਹਾ ਲਗਾਤਾਰ ਮਾਈਨਿੰਗ ਮਾਫੀਆ ਦੇ ਨਾਮ ਤੋਂ ਮਸ਼ਹੂਰ ਹੁੰਦਾ ਜਾ ਰਿਹਾ। ਬੇੜੀਆਂ ਦੀ ਗੱਲ ਕਰੀਏ, ਉੱਥੇ ਮਾਈਨਿੰਗ ਜਿਹੜੀ ਆ ਉਹ ਧੜੱਲੇ ਨਾਲ ਜਾਰੀ ਜਾਰੀ ਹੈ। ਰੇਨੀ ਸੀਜ਼ਨ ਦੇ ਵਿੱਚ ਮਾਈਨਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਸ਼ਹਿਰ ਛੰਨੀ ਦੇ ਵਿੱਚ ਮਾਈਨਿੰਗ ਜਿਹੜੀ ਉਹ ਧੜੱਲੇ ਨਾਲ ਕੀਤੀ ਜਾ ਰਹੀ ਹੈ, ਬਿਨਾਂ ਪ੍ਰਸ਼ਾਸਨ ਦੇ ਖੌਫ ਤੋਂ ਕੀਤੀ ਜਾ ਰਹੀ ਹੈ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਇੱਕ ਪੋਕਲੈਨ ਮਸ਼ੀਨ ਲੱਗੀ ਹੋਈ ਹੈ ਔਰ ਅ, ਲਗਾਤਾਰ ਸਾਨੂੰ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਕੁਝ ਦਿਨ ਤੋਂ। ਮੈਂ ਮੈਂ ਰੁਝਾਵਿਆਂ ਕਰਕੇ ਇੱਥੇ ਨਹੀਂ ਪਹੁੰਚ ਸਕਿਆ, ਪਰ ਅੱਜ ਮੈਂ ਪਹੁੰਚਿਆ ਤੇ ਦੇਖਿਆ ਕਿ ਇੱਥੇ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ। ਜਦੋਂ ਆਪਾਂ ਮੌਕੇ ਤੇ ਪਹੁੰਚੇ, ਇੱਕ ਪੋਕਲੈਨ ਮਸ਼ੀਨ ਜਿਹੜੀ ਆ ਉਹ ਕੰਮ ਕਰਨਾ ਬੰਦ ਕਰ ਚੁੱਕੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਜਗ੍ਹਾ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਹੈ, ਜਿੱਥੇ ਮਾਈਨਿੰਗ ਕੀਤੀ ਜਾ ਰਹੀ ਹੈ। ਰੇਨੀ ਸੀਜ਼ਨ ਦੇ ਵਿੱਚ ਮਾਈਨਿੰਗ ਕੀਤੀ ਜਾ ਰਹੀ ਹੈ ਔਰ ਮਾਈਨਿੰਗ ਕਰਕੇ ਜੇ ਐਂਡ ਕੇ ਦੇ ਵਿੱਚ ਰੋਡ ਦਾ ਕੰਮ ਲੱਗਿਆ ਹੋਇਆ, ਉੱਥੇ ਮਾਈਨਿੰਗ ਕਰਕੇ ਆਰਬੀਐਮ ਜਿਹੜਾ ਸੁੱਟਿਆ ਜਾ ਰਿਹਾ, ਜੋ ਕਿ ਵੱਡਾ ਸਵਾਲ ਜਿਹੜਾ ਪ੍ਰਸ਼ਾਸਨ ਦੇ ਉੱਪਰ ਖੜਾ ਕਰਦਾ। ਸਥਾਨਕ ਨਿਵਾਸੀ ਜਿਹੜੇ ਨੇ ਉਹ ਡਰਦੇ ਮਾਰੇ ਬੋਲਦੇ ਨਹੀਂ। ਤੁਹਾਨੂੰ ਲਾਸਟ ਟਾਈਮ ਵੀ ਕਿਹਾ ਸੀਗਾ ਕਿ ਲੋਕ ਜਿਹੜੇ ਨੇ ਉਹ ਡਰ ਦੇ ਸਾਏ ਦੇ ਵਿੱਚ ਨੇ, ਕਿਉਂਕਿ ਮਾਈਨਿੰਗ ਮਾਫੀਆ ਜਿਹੜਾ ਗੁੰਡਾਗਰਦੀ ਉੱਪਰ ਉਤਰ ਆਇਆ। KRT ਨਿਊਜ਼ ਹਮੇਸ਼ਾ ਜਿਹੜਾ ਆ ਲੋਕਾਂ ਦੀ ਆਵਾਜ਼ ਬੁਲੰਦ ਕਰਦਾ ਆਇਆ, ਕਰਦਾ ਰਹੇਗਾ। ਲੋਕ ਸਾਨੂੰ ਬੁਲਾਉਂਦੇ ਨੇ ਤੇ ਆਪਾਂ ਇੱਥੇ ਪਹੁੰਚੇ ਆ। ਇੱਕ ਵਾਰੀ ਫਿਰ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪੋਕਲੈਂਡ ਮਸ਼ੀਨ ਸਾਹਮਣੇ ਹਰੇ ਰੰਗ ਦੀ ਲੱਗੀ ਹੋਈ ਹੈ। ਸਾਡੇ ਆਉਣ ਤੋਂ ਪਹਿਲਾਂ ਇੱਥੇ ਟਿੱਪਰਾਂ ਭਰ ਕੇ ਜੇ ਐਂਡ ਕੇ ਨੂੰ ਜਾ ਰਹੀਆਂ ਸੀਗੀਆਂ, ਪਰ ਹੁਣ ਕੰਮ ਜਿਹੜਾ ਬੰਦ ਹੋ ਚੁੱਕਿਆ। ਇਸ ਸੰਬੰਧੀ ਆਪਾਂ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲਬਾਤ ਵੀ ਕਰਾਂਗੇ ਤੇ ਜਾਣਾਂਗੇ ਕਿ ਕੀ ਕਾਰਵਾਈ ਉਹਨਾਂ ਵੱਲੋਂ ਜਿਹੜੀ ਇਸ ਪੂਰੇ ਮਾਮਲੇ ਦੇ ਉੱਪਰ ਕੀਤੀ ਜਾਂਦੀ ਹੈ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰਥ ਹੈ। ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ।
आप जिस व्यक्ति को कॉल कर रहे हैं, वह उत्तर नहीं दे रहे हैं। कृपया कुछ समय पश्चात प्रयास करें।
ਸਥਾਨਕ ਲੋਕਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ, ਇਸ ਕੰਮ ਦੇ ਵਿੱਚ ਕੁਝ ਸਥਾਨਕ ਨੇਤਾਵਾਂ ਦਾ ਜਿਹੜਾ ਰੋਲ ਹੈ, ਇਸ ਕਰਕੇ ਵਿਭਾਗ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਲੋਕਾਂ ਨੇ ਬੰਦ ਜ਼ੁਬਾਨ ਦੇ ਵਿੱਚ ਇਹ ਕਿਹਾ ਹੈ ਕਿ ਇਸ ਕੰਮ ਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਣਾ ਚਾਹੀਦਾ ਹੈ। ਇਸ ਮਾਮਲੇ ਸੰਬੰਧੀ ਜਦੋਂ ਮਾਈਨਿੰਗ ਅਧਿਕਾਰੀ ਅਕਾਸ਼ ਅੱਗਰਵਾਲ ਨਾਲ ਸਾਡੇ ਵੱਲੋਂ ਫੋਨ ਤੇ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਫੋਨ ਨਹੀਂ ਚੱਕਿਆ। ਸਾਡਾ ਉਹਨਾਂ ਨੂੰ ਇੱਕੋ ਹੀ ਸੁਨੇਹਾ ਹੈ ਕਿ ਸਥਾਨਕ ਲੋਕਾਂ ਵੱਲੋਂ ਜਿਹੜੀ ਇਹ ਮੰਗ ਚੱਕੀ ਜਾ ਰਹੀ ਹੈ ਕਿ ਇਸ- ਇਸ ਜਗ੍ਹਾ ਦੀ ਜਾਂਚ ਕੀਤੀ ਜਾਏ ਕਿ ਇਸ ਇਹ ਜਿਹੜੀ ਜਗ੍ਹਾ ਹੈ ਇਹ ਪੰਜਾਬ ਦੇ ਵਿੱਚ ਹੈ ਜਾਂ ਜੇ ਐਂਡ ਕੇ ਦੇ ਵਿੱਚ ਹੈ। ਇਹ ਜਾਂਚ ਕਰਨਾ ਤੁਹਾਡਾ ਫਰਜ਼ ਹੈ, ਨਾ ਕਿ ਸਾਡਾ। ਆਪਾਂ ਮੌਕੇ ਤੇ ਪਹੁੰਚੇ ਹਾਂ, ਸਾਡਾ ਖਬਰ ਦਿਖਾਉਣਾ ਫਰਜ਼ ਹੈ। ਹੁਣ ਖਬਰ ਦੇਖਣ ਤੋਂ ਬਾਅਦ ਤੁਸੀਂ ਕੀ ਕਾਰਵਾਈ ਕਰਦੇ ਹੋ, ਇਹ ਦੇਖਣਾ ਹੋਏਗਾ। ਲੱਕੀ ਸਰੋਜ, KRT ਨਿਊਜ਼, ਸੁਜਾਨਪੁਰ।